ਪੀਆਰਟੀਸੀ ਪਨਬਸ ਯੂਨੀਅਨ ਪੱਚੀ ਗਿਆਰਾਂ ਵੱਲੋਂ ਅੱਜ ਸਵੇਰ ਤੋਂ ਹੀ ਪੰਜਾਬ ਸਰਕਾਰ ਦੀ ਠੇਕੇਦਾਰੀ ਸਿਸਟਮ ਦਾ ਵਿਰੋਧ ਕਰਦਿਆਂ ਅੱਜ ਬੱਸਾਂ ਦੇ ਟੈਂਡਰ ਖੁੱਲਣ ਜਾ ਰਹੇ ਸਨ, ਪਰੰਤੂ ਪੁਲਿਸ ਵੱਲੋਂ ਪੀਆਰਟੀਸੀ ਮੁਲਾਜ਼ਮ ਨਾਲ ਧੱਕੇਸ਼ਾਹੀ ਕਰਦਿਆਂ ਸੂਬਾ ਤੇ ਡੀਪੂ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਰੋਸ ਦੇ ਚਲਦਿਆਂ Budhlada ਡੀਪੂ ਦੇ ਵਰਕਰਾਂ ਵੱਲੋਂ ਬੱਸ ਸਟੈਂਡ ਦਾ ਗੇਟ ਬੰਦ ਕਰਕੇ ਸਰਕਾਰ ਦੀ ਇਸ ਨੀਤੀ ਦਾ ਸਖਤ ਵਿਰੋਧ ਕੀਤਾ। ਉਨ੍ਹਾਂ ਸਰਕਾਰ ਨੂੰ ਚੇਤਾਵਨੀ ਦਿੰਦਾ ਕਿਹਾ ਕਿ ਜੇਕਰ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਉਨ੍ਹਾਂ ਕਿਹਾ ਕਿ ਲੋੜ ਪਈ ਕਾਮਿਆਂ ਵੱਲੋਂ ਸਰਕਾਰ ਦੀ ਇਸ ਧੱਕੇਸ਼ਾਹੀ ਦਾ ਸਖਤ ਵਿਰੋਧ ਕੀਤਾ ਜਾਵੇਗਾ, ਜਿਸ ਦੇ ਚਲਦਿਆਂ ਡੀਐਸਪੀ ਪ੍ਰਿਤਪਾਲ ਸਿੰਘ ਦੀ ਅਗਵਾਈ ਦੇ ਹੇਠ ਪੁਲਿਸ ਪਾਰਟੀ ਵੱਲੋਂ ਧਰਨੇ ਤੇ ਬੈਠੇ ਰੋਡਵੇਜ਼ ਮੁਲਾਜ਼ਮਾਂ ਨੂੰ ਡਿਟੇਨ ਕਰਦੇ ਹਿਰਾਸਤ ਵਿੱਚ ਲੈ ਲਿਆ ਮੈਨੂੰ, ਜਿਸ ਦੇ ਰੋਸ ਵਜੋਂ ਦੀਪੂ ਪ੍ਰਧਾਨ ਰਾਜਵੀਰ ਮੰਡਾਲੀ ਦੀ ਅਗਵਾਈ ਹੇਠ ਪੰਜਾਬ ਰੋਡਵੇਜ਼ ਕਾਮਿਆਂ ਵੱਲੋਂ ਪੈਟਰੋਲ ਦੀਆਂ ਬੋਤਲਾਂ ਸਮੇਤ ਟੈਂਕੀ ਤੇ ਚੜ੍ਹ ਕੇ ਸਰਕਾਰ ਤੇ ਪੁਲਿਸ ਦੇ ਇਸ ਰਵੱਈਏ ਦਾ ਸਖਤ ਵਿਰੋਧ ਕੀਤਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਸਾਡੇ ਜਿਹੜੇ ਅੱਜ ਦੇ ਮੁੱਦੇ ਨੇ ਜੀ, ਇਹ ਬਹੁਤ ਗੰਭੀਰ ਨੇ, ਕੋਈ ਅੱਜ ਦੇ ਨਹੀਂ, ਇਹ ਬਹੁਤ ਲੰਬੇ ਅਰਸੇ ਤੋਂ ਲਟਕਦੇ ਆ ਰਹੇ ਨੇ। ਬੀਤੀ ਰਾਤ ਸਾਡੇ ਜੋ ਆਗੂ ਸੀ, ਉਹਨਾਂ ਨੂੰ ਬਿਨਾਂ ਗੱਲ ਤੋਂ ਸਵੇਰੇ ਤੜਕੇ ਤਿੰਨ ਸਾਢੇ ਤਿੰਨ ਵਜੇ ਚੱਕ ਲਿਆ ਗਿਆ, ਡਿਪੂ ਪ੍ਰਧਾਨਾਂ ਨੂੰ ਤੇ ਸਾਡੇ ਸੂਬਾ ਆਗੂਆਂ ਨੂੰ। ਗੱਲ ਇਹ ਹੈ ਵੀ ਅੱਜ ਸਰਕਾਰ ਨੇ ਟੈਂਡਰ ਖੋਲ੍ਹਣੇ ਸੀ, ਪਹਿਲਾਂ ਸਰਕਾਰ ਉਹਨਾਂ ਨੂੰ ਮੁਲਤਵੀ ਪਾਉਂਦੀ ਆ ਰਹੀ ਹੈ ਅੱਗੇ ਦੀ ਅੱਗੇ, ਪਰ ਉਸ ਦੇ ਰੋਸ ਵਜੋਂ ਅੱਜ ਅਸੀਂ ਨੇ ਇੱਕ ਵਜੇ ਗੇਟ ਬੰਦ ਕਰਕੇ ਆਪਦਾ ਰੋਸ ਪ੍ਰਦਰਸ਼ਨ ਕਰਨਾ ਸੀ। ਉਦੋਂ ਪਹਿਲਾਂ ਹੀ ਸਾਡੇ ਆਗੂ ਚੱਕ ਲਏ ਗਏ ਨੇ, ਸਾਡੇ ਡਿਪੂ ਪ੍ਰਧਾਨ ਚੱਕ ਲਏ ਗਏ ਨੇ, ਸੂਬਾ ਕਮੇਟੀ ਦੇ ਆਗੂ ਚੱਕ ਲਏ ਗਏ ਨੇ, ਜਿਸ ਦੇ ਰੋਸ ਵਜੋਂ ਅਸੀਂ ਨੇ ਅੱਜ ਸਵੇਰ ਤੋਂ ਡਿਪੂਆਂ ਦੇ ਗੇਟ ਬੰਦ ਕਰਕੇ ਤੇ ਗੱਡੀਆਂ।
ਸਰ, ਰੋਡਵੇਜ਼ ਕਾਮਿਆਂ ਵੱਲੋਂ ਜਿਹੜਾ ਸਟ੍ਰਾਈਕ ਕੀਤੀ ਗਈ ਸੀ, ਪੁਲਿਸ ਵੱਲੋਂ ਇਹਨਾਂ ਨੂੰ ਸਟ੍ਰਾਈਕ ਨੂੰ ਕਿਸ ਤਰ੍ਹਾਂ ਖੁਲਵਾਇਆ ਗਿਆ?
ਉਧਰ ਉਹਨਾਂ ਗੇਟ ਬੰਦ ਕਰਤਾ, ਇੱਕ ਬੱਸ ਲਾ
ਉਹ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਆਪਣੇ ਗੇਟ ਵਗੈਰਾ ਨਾ ਬੰਦ ਕਰੋ, ਆਪਦਾ ਜਿਹੜਾ ਹੈਗਾ ਬੱਸਾਂ ਚੱਲਣ ਦਿਓ, ਤੇ ਉਹਦੇ ਕਰਕੇ ਇਹਨਾਂ ਨੂੰ ਧਰਨਾ ਚੁਕਵਾਇਆ ਹੈਗਾ ਇਹਨਾਂ ਦਾ।
ਕਿੰਨੇ ਕੁ ਮੁਲਾਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ?
ਹਿਰਾਸਤ ਨਹੀਂ ਅਜੇ ਕੋਈ, ਵੈਸੇ ਤਾਂ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਅਸੀਂ, ਅਜੇ ਹਿਰਾਸਤ ਕੋਈ ਨਹੀਂ ਲਿਆ ਜੀ।
ਹੁਣ ਤੁਸੀਂ ਗੇਟ ਖਲਵਾਤਾ ਜੀ, ਹੜਤਾਲ ਖਤਮ ਕਰਾਈ ਹੈ?
ਗੇਟ ਖੁੱਲੇ ਪਏ, ਹਾਂਜੀ, ਗੇਟ ਖੁੱਲੇ ਹੋਏ ਆ।
ਪੰਜਾਬ ਸਰਕਾਰ ਟੈਂਕੀ ਤੇ ਚੜ੍ਹਨ ਵਾਸਤੇ ਮਜਬੂਰ ਕਰ ਰਹੀ ਹੈ ਜੀ। ਇੱਥੋਂ ਦੇ ਡੀਐਸਪੀ ਸਾਹਿਬ ਸਾਡੇ ਬੰਦਿਆਂ ਨੂੰ, ਅਸੀਂ ਅਮਨ ਸ਼ਾਂਤੀ ਬੈਠੇ ਆਪਦਾ ਧਰਨਾ ਮੁਜ਼ਾਹਰਾ ਦੇ ਰਹੇ ਸੀ ਗੇਟ ਦੇ ਉੱਤੇ, ਡੀਐਸਪੀ ਸਾਹਿਬ ਸਾਡੇ ਬੰਦਿਆਂ ਨੂੰ ਅਰੈਸਟ ਕਰਕੇ ਲੈ ਕੇ ਗਿਆ ਔਰ ਜੋ ਸਾਡੇ ਪ੍ਰਧਾਨ ਸਾਹਿਬਾਨ ਦੀ ਸੂਬਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸੀਗੇ, ਉਹਨਾਂ ਨੂੰ ਰਾਤ ਪੁਲਿਸ ਨੇ ਸਰਕਾਰ ਦੇ ਹੁਕਮ ਤੇ ਅਰੈਸਟ ਕੀਤਾ ਹੈ।
ਜੋ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਖੋਲ੍ਹਣੇ ਸੀ, ਉਹਨਾਂ ਦੇ ਰੋਸ ਵਜੋਂ ਅਸੀਂ ਬਾਰਾਂ ਵਜੇ ਦੀ ਕਾਲ ਦਿੱਤੀ ਸੀ ਅੱਜ ਬੰਦ ਕਰਨ ਦੀ, ਤਾਂ ਕਿ ਸਰਕਾਰ ਨੇ ਮਜਬੂਰਨ ਸਾਨੂੰ ਮਜਬੂਰ ਕੀਤਾ ਅੱਜ ਤੜਕੇ ਤੋਂ ਸਾਰੇ ਡੀਪੂ ਪੰਜਾਬ ਦੇ ਬੰਦ ਕਰਨ ਤੇ। ਤਾਂ ਇਹ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਇਹਨਾਂ ਨੂੰ ਅਰੈਸਟ ਕਰਾਂਗੇ ਤਾਂ ਇਹ ਸੁਬਾਹ ਤੋਂ ਹੀ, ਤਾਂ ਇਹਦੇ ਵਿੱਚ ਸਰਕਾਰ ਦਾ ਹੱਥ ਹੈ, ਟਰਾਂਸਪੋਰਟ ਮੰਤਰੀ, ਚੇਅਰਮੈਨ ਸਾਹਿਬ ਸਾਰੇ ਇਹਦੇ ਜ਼ਿੰਮੇਦਾਰ ਨੇ। ਜਿੰਨਾ ਚਿਰ ਹੁਣ ਸਾਡੇ ਬੰਦੇ ਜੋ ਅਰੈਸਟ ਕੀਤੇ ਨੇ ਉਹਨਾਂ ਨੂੰ ਛੱਡਿਆ ਨਹੀਂ ਜਾਂਦਾ, ਅਸੀਂ ਓਨਾ ਚਿਰ ਟੈਂਕੀ ਦੇ ਉੱਤੇ ਆ ਤੇ ਜੋ ਵੀ ਸਾਨੂੰ ਸੰਘਰਸ਼ ਉਲੀਕਣਾ ਪਿਆ, ਸਾਨੂੰ ਅੱਗ ਲਾ ਕੇ ਮੱਚਣਾ ਪਿਆ, ਤਾਂ ਅਸੀਂ ਸਾਰੇ ਸਾਥੀ ਆਪਣੇ ਆਪ ਨੂੰ ਅੱਗ ਲਾ ਕੇ ਮੱਚਾਂਗੇ। ਔਰ ਇੱਥੋਂ ਦਾ ਪ੍ਰਸ਼ਾਸਨ, ਪੁਲਿਸ, ਡੀਐਸਪੀ ਔਰ ਐਸਐਸਪੀ ਮਾਨਸਾ ਦਾ, ਉਹ ਸਾਡਾ ਜ਼ਿੰਮੇਦਾਰ ਹੈ ਮੌਤ ਦਾ। ਜੇ ਸਾਨੂੰ ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ।
ਜੀ ਵੀ ਦਿਖਾਉਂਦਾ ਜਾਈ ਨਾਲੇ।
ਜੋ ਸਾਡੇ ਮੈਨੇਜਮੈਂਟ ਦੇ ਅਧਿਕਾਰੀ ਨੇ ਅੰਦਰ ਬੈਠੇ ਨੇ ਦਫ਼ਤਰ ਦੇ ਵਿੱਚ, ਉਹ ਕਹਿ ਰਹੇ ਨੇ ਜੋ ਮਰਦਾ ਮਰੇ, ਗੱਡੀਆਂ ਚਲਾਓ। ਤਾਂ ਜੋ ਵੀ ਅੰਦਰ ਸਾਡੇ ਦਫ਼ਤਰ ਦੇ ਵਿੱਚ ਮੌਜੂਦ ਨੇ ਅਧਿਕਾਰੀ, ਤਾਂ ਉਹ ਜ਼ਿੰਮੇਦਾਰ ਹੋਣਗੇ। ਅਸੀਂ ਆਪਣੇ ਆਪ ਨੂੰ ਅੱਗ ਲਾ ਕੇ ਮੱਚਾਂਗੇ। ਤਾਂ ਉਹ ਜੋ ਅੰਦਰ ਅਧਿਕਾਰੀ ਬੈਠੇ ਗੱਡੀਆਂ ਚਲਾਉਣ ਨੂੰ ਕਹਿੰਦੇ ਨੇ ਜਾਂ ਅੱਡਾ ਖੁਲ੍ਹਾਉਣ ਨੂੰ ਕਹਿੰਦੇ ਨੇ, ਤਾਂ ਉਹ ਜ਼ਿੰਮੇਦਾਰ ਹੋਣਗੇ। ਜੱਸੀ, ਰਣਜੀਤ ਡੀਆਈ ਤੇ ਅੰਦਰ ਬਿੱਟੂ, ਗੋਲੂ, ਜੋ ਵੀ ਸਾਡੇ ਅੰਦਰ ਇੰਸਪੈਕਟਰ ਨੇ, ਜੋ ਵੀ ਡੀਪੂ ਖੁਲ੍ਹਾਉਣ ਨੂੰ ਜੀਐਮ ਸਾਹਿਬ ਜੋ ਵੀ ਕਹਿੰਦੇ ਨੇ, ਤਾਂ ਉਹ ਜ਼ਿੰਮੇਦਾਰ ਹੋਣਗੇ। ਤਾਂ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਜ਼ਿੰਮੇਦਾਰ ਹੋਣਗੇ ਸਾਨੂੰ ਕੋਈ ਉੱਨੀ ਇੱਕੀ ਹੁੰਦੀ ਹੈ।
ਧੰਨਵਾਦ। ਓਕੇ।